ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਲੋਹਾ ਖੇੜਾ, ਇਹ ਪਿੰਡ ਸੰਗਰੂਰ ਜ਼ਿਲ੍ਹੇ ਦਾ, ਨੇੜੇ ਧਨੌਲਾ ਇਹਦੇ ਰਹਿ ਜਾਂਦਾ ਤੇ ਬਰਨਾਲਾ ਵੀ ਇਹਦੇ ਨੇੜੇ ਆ। ਬਾਈ ਪ੍ਰਦੀਪ ਦੇ ਘਰੋਂ ਅੱਜ ਇਹ ਵੀਡੀਓ ਬਣਾ ਰਹੇ ਆ ਤੇ ਇੱਥੇ ਇਹ ਵੀਰ ਵਪਾਰ ਦਾ ਕੰਮ ਕਰਦਾ ਹੈ। ਜਿਹੜੇ ਭਰਾ ਚੈਨਲ ਉੱਤੇ ਰੂਟੀਨ 'ਚ ਵੀਡੀਓ ਦੇਖਦੇ ਆ, ਉਹ ਜਾਣਦੇ ਆ ਵੀ ਇੱਥੇ ਹਰ ਟਾਈਮ ਬਹੁਤ ਸਾਰੀਆਂ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ, ਮੱਝਾਂ ਵੀ ਹੁੰਦੀਆਂ, ਗਾਵਾਂ ਵੀ ਹੁੰਦੀਆਂ ਤੇ ਪਸ਼ੂਆਂ ਦੀ ਗਿਣਤੀ ਕਾਫੀ ਹੁੰਦੀ ਹੈ। ਸੋ ਅੱਜ ਫੇਰ ਵੀਡੀਓ ਦੇ ਵਿੱਚ ਕੈਮਰੇ ਦੇ ਸਾਹਮਣੇ ਤੁਹਾਨੂੰ 12 ਤੋਂ 15 ਨਗ ਕਰਾਂਗੇ। ਬਾਕੀ ਕੁਝ ਗਾਵਾਂ ਹੋਰ ਵੀ ਆ ਜਿਹੜੀਆਂ ਇਸ ਸਾਈਡ ਦੇ ਉੱਤੇ ਬਾਹਰਲੇ ਪਾਸੇ ਤੁਹਾਨੂੰ ਦਿਸਣਗੀਆਂ। ਪਸ਼ੂ ਜਿਹੜਾ ਵੀ ਤੁਸੀਂ ਖਰੀਦਣਾ ਦੋਸਤੋ, ਤੇ ਕੀਮਤ ਘੱਟ ਲਾਉਣੇ ਆ, ਵੱਧ ਲਾਉਣੇ ਆ, ਉਹਦੀ ਤਸੱਲੀ ਤੁਸੀਂ ਕਰਨੀ ਹੈ। ਨੰਬਰ ਵੀਰ ਦਾ ਸਕਰੀਨ ਉੱਤੇ ਚੱਲਦਾ ਹੀ ਰਹਿਣਾ, ਇਸ ਤੇ ਤੁਸੀਂ ਕਾਲ ਕਰੋਗੇ। ਆ ਕੇ ਦੇਖਣਾ ਤੁਹਾਡਾ ਹੱਕ ਹੈ ਤੇ ਆਪਦੀ ਸਮਝ ਨਾਲ ਤੁਸੀਂ ਖਰੀਦ ਲਿਓ। ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਸ਼ੁਰੂਆਤ ਦੋਸਤੋ। ਇੱਕ ਵਾਰ ਕੈਮਰਾ ਸਾਰੇ ਪਸ਼ੂਆਂ ਤੇ ਮਾਰ ਦਿੰਨੇ ਆ, ਉਸ ਤੋਂ ਬਾਅਦ ਚ ਆਪਾਂ ਇਹ ਗਾਵਾਂ ਜਿਹੜੀਆਂ ਤੁਹਾਨੂੰ ਇੱਕ ਇੱਕ ਕਰਕੇ ਦਿਖਾਉਂਦੇ ਜਾਵਾਂਗੇ। ਸ਼ੁਰੂਆਤ ਪਰਲੇ ਪਾਸੇ ਤੋਂ ਪਹਿਲੇ ਨੰਬਰ ਤੇ ਜਿਹੜੀ ਗਾਂ ਖੜੀ ਹੈ, ਜਰਸੀ ਪੱਖ 'ਚ ਪੈਂਦੀ ਹੈ, ਉਹਦੇ ਤੋਂ ਕਰਾਂਗੇ। ਪ੍ਰਦੀਪ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਪ੍ਰਦੀਪ, ਅੱਜ ਕਿੰਨੇ ਨਗ ਟੋਟਲ?
ਅੰਦਰ ਹੈਗੇ ਨੇ ਸ਼ੈੱਡ 'ਚ 17 ਗਾਵਾਂ ਨੇ ਬਾਈ, ਬਾਕੀ ਬਾਹਰ ਨੇ 26 27 ਕੇ ਜਾਨਵਰ।
ਪਹਿਲੇ ਨੰਬਰ ਤੇ ਇਸ ਗਾਂ ਤੋਂ ਸ਼ੁਰੂਆਤ।
ਵੈੜ ਤਾਜੀ ਸੂਈ ਆ ਬਾਈ।
ਠੀਕ ਹੈ।
2 ਦਿਨਾਂ ਦੀ ਸੂਈ ਹੋ ਗਈ। ਤੇ ਦੁੱਧ ਸੋਹਣਾ ਦਿੱਤਾ ਜਰਸੀ ਵੈੜ ਨੇ।
ਠੀਕ ਹੈ।
ਦੁੱਧ 26 27 ਕਿਲੋ ਦਿੱਤਾ ਹੋਇਆ ਬਾਈ, ਪਰ ਚਾਹੇ ਐਤਕੀ ਕੋਈ 25 26 ਐਤਕੀ ਮੰਨ ਕੇ ਲੈ ਲੇ।
ਕੀ ਰੇਟ ਰੱਖੋਗੇ?
ਰੇਟ ਬਾਈ ਇਹਦਾ ਲੈਣ ਦੇਣ ਵਾਲਾ 1,15,000 ਰੁਪਏ। ਤੋਰੀ ਤੋਰ।
ਤੋਰ ਦਈਏ ਨੂੰ। 1,15,000 ਦੋਸਤੋ ਇਹਦਾ ਰੇਟ ਹੈ। ਦੋਵਾਂ ਕੁ ਦਿਨਾਂ ਦੀ ਬਾਈ ਦੱਸਦਾ ਸੂਈ ਵੀ ਹੈ।
ਸਾਫ ਸੁਥਰੀ ਬਾਈ, ਜੇਰ ਜੂਰ ਹੋਰ, ਬਰੀਡ ਨਸਲ ਬਹੁਤ ਸੋਹਣੀ ਆ।
ਸੋ ਦੁੱਧ ਤੁਸੀਂ ਜਿੰਨਾ ਹੋਣਾ ਉਹ ਚੋ ਕੇ
ਕੁਆਲਿਟੀ ਬਹੁਤ ਸੋਹਣੀ ਆ ਬਾਈ ਇਹਦੀ, ਲੇਵੇ ਵਾਲੀ ਕੁਆਲਿਟੀ ਵੀ ਤੇ ਸਰੀਰਕ ਬਣਤਰ ਵੀ ਇਹਦੀ ਬਹੁਤ ਟੌਪ ਦੀ ਆ।
ਜਰਸੀ ਨਸਲ ਚ ਚੰਗੇ ਬੱਚੇ ਦੇ ਸਕਦੀ ਹੈ ਜਿਹੜਾ ਵੀਰ।
ਬਰੀਕ ਬਹੁਤ ਆ ਬਾਈ, ਕੱਲਾ ਇਹ ਨਹੀਂ ਹੁੰਦਾ ਵੀ ਆਪਾਂ ਦੇਖ ਕੇ ਚੱਲ ਜਰਸੀ ਖਰੀਦ ਲਈ। ਇਹਦੀ ਪੂਛ ਤੋਂ ਲਾ ਕੇ ਦੇਖ ਲਓ, ਲੱਤਾਂ ਤੋਂ ਲਾ ਕੇ ਦੇਖ ਲਓ ਵੀ ਅੱਗੇ ਤੋਂ ਐਨ ਸਾਰੀ ਬਰੀਕ ਸਕਿਨ ਦੀ ਵੈੜ ਆ। ਫੇਸ ਜਿਹੜਾ ਥੋੜਾ ਜਿਹਾ ਕਾਲੇ ਉਹ ਚ ਆ ਗਿਆ। ਦੁੱਧ ਬਾਈ ਇਹ ਮੰਨ ਕੇ ਚੱਲੋ ਆਪਾਂ ਜੈਨੂਅਨ ਜਾਂ ਦੁੱਧ ਨਾਰਮਲ ਸੇਵਾ ਤੇ ਵੀ ਕੋਈ ਭਰਾ ਲੈ ਜਾਂਦਾ, 25 26 ਕਿਲੋ ਦੁੱਧ ਤੋਂ ਇਹ ਟੁੱਟਦੀ ਨਹੀਂ।
ਠੀਕ ਹੈ।
ਬਾਕੀ ਐ ਬਾਈ ਰੇਟ ਸਾਰੀ ਨੇ, ਹਰ ਤਰ੍ਹਾਂ ਦੀ ਗਾਂ ਖੜੀ ਆ।
ਠੀਕ ਹੈ।
ਕਿਉਂਕਿ ਗਾਂ ਗਾਂ ਦੀ ਰੇਟ ਆ ਬਾਈ।
ਪਹਿਲੇ ਨੰਬਰ ਤੇ ਤੁਸੀਂ ਗਾਂ ਦੇਖੋ।
ਬਾਕੀ ਹੋਰ ਹੁੰਦਾ ਬਾਈ ਗੱਲ, ਹੁਣ ਜਿਵੇਂ ਪਿੱਛੇ ਆਪਾਂ ਵੀਡੀਓ ਪਾਈ ਸੀ, ਵਿੱਚ ਬੰਦੇ ਕਹਿੰਦੇ ਰੇਟ ਬਾਈ ਜੇ ਹੁਣ ਜਾਨਵਰ ਦੀ ਰੇਟ ਆ ਫਿਰ ਤਾਂ ਸਾਡੇ ਆਪਣੇ ਕੋਲੇ ਉਹੀ ਖੜੀਆਂ ਰਿਹਾ ਕਰਨ। ਹੁਣ ਜਿਹੜੀ ਐਤਕੀ ਦੇਖ ਲਈ ਉਹ ਗਾਹਾਂ ਨੂੰ ਨਹੀਂ ਹੋਣੀ। ਇਹ ਬਾਈ ਤਾਜੀ ਸੂਈ ਆ।
ਠੀਕ ਹੈ।
ਇਹਨੇ ਵੱਛੀ ਨੂੰ ਜਨਮ ਦਿੱਤਾ। ਨਾਰਮਲ 23 24 ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਭਰਾ ਲੈ ਲੇ। ਰੇਟ ਬਾਈ ਇਹਦਾ ਆਪਾਂ ਰੱਖਿਆ 87,000 ਰੁਪਏ ਫਿਕਸ ਲੈਣ ਦੇਣ ਵਾਲਾ।
ਠੀਕ ਹੈ।
ਹੱਥੀਂ ਚਵਾਈ ਵਾਲਾ ਥਣ ਬੜਾ ਸੋਹਣਾ। ਜੇਰ ਬਾਈ ਆ ਪਿੱਛੇ ਵੀ ਆ, ਦਿਖਾ ਵੀ ਦਿਓ।
ਓਕੇ।
ਤਾਜੀ ਸੂਈ ਹੋਈ ਆ।
ਸੋ ਰੇਟ 87,000, ਬੱਚਾ ਇਹਦੇ ਜੋ
ਹਾਂ, ਇਹ ਬਾਈ ਤਾਜੀ ਸੂਈ ਆ। ਇਹਦਾ ਰੇਟ ਬਾਈ ਬੌਲੇ ਚੋਂ ਮੰਨ ਕੇ ਖਾਲੀ ਵਾਂਗੂ 90,000 ਰੁਪਇਆ ਬਾਈ ਇਹਦਾ।
ਠੀਕ ਹੈ।
ਅੱਗੇ ਜਿਹੜੀ ਇਹ ਵੱਛੀ ਆ ਬਾਈ, ਇਹਦੇ ਮਗਰ ਜਰਸੀ ਦੀ ਵੱਛੀ ਆ।
ਅੱਜ ਤੀਜਾ ਦਿਨ ਆ ਸੂਈ ਨੂੰ, ਕੋਈ ਮਰਜ਼ੀ ਭਰਾ 20 ਤੋਂ 21 ਕਿਲੋ ਦੁੱਧ ਕੰਡੇ ਲਾ ਕੇ ਲੈ ਲੈ।
ਰੇਟ ਇਹਦਾ ਪਤਾ?
ਤੋਰੀ ਮਤਲਬ ਫਿੱਟ ਲੇਵੇ ਦੀ ਆ ਬਾਈ ਇਹ। ਇਹ ਦੇਵਾਂਗੇ ਬਾਈ ਜੀ 1,27,000 ਦੀ। ਦੁੱਧ 30 ਕਿਲੋ ਇਹਨੇ ਨਾਰਮਲ ਦੇ ਦੇਣਾ, ਕਿਉਂਕਿ ਇਹ ਨਹੀਂ ਹੈਗਾ ਬਾਈ ਵੀ ਆਪਾਂ ਵੀਡੀਓ ਬਣਾਉਣ ਕਰਕੇ ਕੋਈ ਚੱਲ ਦੁੱਧ ਰੋਕ ਕੇ ਵੀਡੀਓ ਪਾਵਾਂਗੇ। ਜਮਾ ਚਵਾਈ ਵਾਲਾ ਬਾਈ, ਹੁਣ 10 ਤੋਂ 11 ਕਿਲੋ ਜਿਹੜਾ ਮਰਜ਼ੀ ਭਰਾ ਚੋ ਕੇ ਲੈ ਜੇ।
ਠੀਕ ਹੈ। ਸੋ ਦੋਸਤੋ, 20 ਕਿਲੋ ਦੁੱਧ ਇਸ ਟਾਈਮ ਬਾਈ ਕਹਿੰਦਾ ਚੋ ਕੇ ਲੈ ਜੇ, ਦਿਨ ਤੀਜਾ, ਢਾਂਚਾ ਸੋਹਣਾ, ਥਣ ਸੋਹਣੇ ਆ, ਹਵਾਨਾ ਚੰਗਾ।
ਤੀਜਾ ਦਿਨ ਆ ਬਾਈ ਅੱਜ ਸੂਈ ਨੂੰ। ਬਰੀਡ ਵੀ ਬੜੀ ਸੋਹਣੀ ਆ ਬਾਈ, ਲੰਬਾਈ ਲੰਬੂਈ ਬਹੁਤ ਆ ਤੇ ਨਾਰਮਲ ਜਿਹੜਾ ਜੈਨੂਅਨ ਦੁੱਧ ਬਾਈ 28 ਤੋਂ 30 ਕਿਲੋ ਦੁੱਧ ਇਹਨੇ ਜਮਾ ਦੇ ਦੇਣਾ, ਕਿਉਂਕਿ ਤੀਸਰੇ ਦਿਨ ਜਮਾ।
ਕਮਾਲ ਆ।
ਹੁਣ ਜਿਹੜਾ ਤਿਆਰੀ ਵਾਲਾ ਦੁੱਧ ਦੱਸ ਰਹੇ ਆ ਬਾਈ ਆਪਾਂ, 20 ਤੋਂ 21 ਕਿਲੋ ਦੁੱਧ ਜਮਾ ਚਵਾ ਰਹੀ ਹੈ ਇਸ ਟਾਈਮ ਅੱਜ ਤੀਜੇ ਦਿਨ। ਬਾਕੀ ਐਂ ਦਿਖਾ ਦਿੰਦੇ ਆ ਬਾਈ ਆਪਾਂ,
ਓਕੇ। ਸੋ ਦੋਸਤੋ, ਥੱਲਿਓਂ ਥਾਂ ਥੋੜਾ ਤਿਲਕਣਾ ਹੈ, ਸਿਆਲਾਂ ਚ ਤੋਰਿਆ ਕਰਾਂਗੇ ਬਾਹਰ ਪਸ਼ੂ ਬੰਨ ਕੇ,
ਕਿਉਂਕਿ ਬਾਹਰੇ ਬਾਈ ਹੁਣ ਖੁਰਲੀ ਖਾਲੀ ਬਣਾ ਲਾਂਗੇ ਤਾਂ ਕੱਚੇ 'ਚ ਤੋਰ ਦਿਆ ਕਰਾਂਗੇ।
ਬਾਕੀ ਗਾਵਾਂ ਖੜੀਆਂ ਹੀ ਤੁਹਾਨੂੰ ਦਿਖਾ ਦਿੰਨੇ ਆ। ਹਾਂਜੀ।
ਇਹ ਬੈੜ ਬਾਈ ਦੂਜਾ ਸੂਆ ਸੂਈ ਆ, ਮੇਲ ਨੂੰ ਜਨਮ ਦਿੱਤਾ, ਚਾਰ ਦੰਦ ਵੱਛੀ ਆ, 28 ਕਿਲੋ ਦੁੱਧ ਇਹਦਾ ਦਿੱਤਾ ਹੋਇਆ ਬਾਈ। ਨਾਰਮਲ ਦੁੱਧ 28 ਤੋਂ 30 ਕਿਲੋ ਇਹਨੇ ਦੁੱਧ ਪਾ ਦੇਣਾ। ਰੇਟ ਬਾਈ ਇਹਦਾ ਆਪਾਂ ਨੇ ਲੈਣ ਦੇਣ ਵਾਲਾ ਜਿਹੜਾ ਰੇਟ ਆ 1,05,000 ਰੁਪਏ। ਇਹ ਸੂਈ ਸੀ ਰਾਤ ਤੇ ਬੌਲੀ ਮੰਨ ਕੇ ਵੀ 6-7 ਕਿਲੋ ਬੌਲੀ ਕੱਢੀ ਆ, ਬਰੀਡ ਨਸਲ ਬਹੁਤ ਸੋਹਣੀ ਹੈ। ਅੱਗੇ ਜਿਹੜੀ ਇਹ ਬੈੜ ਆ ਬਾਈ, ਲੈਣ ਦੇਣ ਵਾਲਾ ਜਿਹੜਾ ਇਹਦਾ ਫਿਕਸ ਪ੍ਰਾਈਸ ਆ 1,35,000 ਰੁਪਏ ਲੈਣ ਦੇਣਾ ਬਾਈ।
ਠੀਕ।
ਮਗਰ ਵੱਛੀ ਆ, ਕਿਉਂਕਿ ਐਤਕੀ ਕਈ ਗਾਵਾਂ ਮਗਰ ਵੱਛੀਆਂ ਨੇ ਬਾਈ। ਢਾਂਚਾ ਬੜਾ ਸੋਹਣਾ, ਦੂਜਾ ਸੂਆ ਤੇ ਦੁੱਧ ਭਰਾ ਆਪਾਂ ਕਹਿੰਦੇ ਨੇ ਅਗਲੇ ਦੀ ਕੇਅਰ ਦੇ ਉੱਤੇ ਆ, ਜਿਹਨੇ ਲੈਣੀ ਅਗਲਾ ਮੰਨ ਕੇ ਹੁਣ ਜੇ ਸਾਂਭੂ ਨਹੀਂ ਬਾਈ ਦੁੱਧ ਕਿੱਥੋਂ ਦੇਣਾ, ਆਪਣੀ ਤਸੱਲੀ ਕਰਕੇ ਖਰੀਦੋ।
ਸਹੀ ਹੈ। ਠੀਕ ਹੈ।
ਅੱਗੇ ਜਿਹੜੀ ਇਹ ਬੈੜ ਆ ਬਾਈ, ਇਹਨੇ 32-33 ਕਿਲੋ ਦੁੱਧ ਦੇ ਰੱਖਿਆ, ਸਵੈਲਿੰਗ ਪਾਉਣੀ ਚਾਲੂ ਆ ਤੇ ਜਿਹੜੇ ਮਰਜ਼ੀ ਭਰਾ ਦੇ ਵਗ ਜੇ 30 ਤੋਂ ਪਲੱਸ ਦੁੱਧ ਬਾਈ ਇਹਨੇ ਦੇ ਦੇਣਾ। ਇਹਦਾ ਰੇਟ ਰੱਖਿਆ ਬਾਈ ਜੀ 1,35,000 ਰੁਪਏ ਆਪਾਂ ਨੇ। ਬਾਕੀ ਬਾਈ ਗਾਂ ਗਾਂ ਦੀ ਰੇਟ ਹੁੰਦਾਗਾ। ਅੱਗੇ ਜਿਹੜੀ ਇਹ ਵੱਛੀ ਆ ਬਾਈ, ਇਹ ਵੀ ਫਾਰਮ ਚੋਂ ਲਈ ਆ, 30 ਕਿਲੋ ਦੁੱਧ ਪਲੂਣ ਨੇ ਦੇ ਰੱਖਿਆ ਹੈਗਾ। ਰੇਟ ਬਾਈ ਇਹਦਾ 1,25,000 ਰੁਪਏ ਦੇ ਬਾਈ ਦੇਣ ਲੈਣ ਰੇਟ।
ਕਿੰਨੇ ਕੁ ਦਿਨ ਲਊਗੀ ਪ੍ਰਦੀਪ?
ਹਫਤੇ ਹਫਤੇ ਦੀ ਕੱਚੀਆਂ ਨੇ ਬਾਈ।
ਠੀਕ।
ਬਰੀਡ ਨਸਲ ਲੰਬੀ ਲੰਜੀ ਫੁੱਲ ਵਟਾ ਫੁੱਲ, ਨਹੀਂ ਤਾਂ ਤੋੜ ਕੇ ਵੀ ਦਿਖਾ ਦੇ, ਥੋੜਾ ਗਿੱਲਾ ਥੱਲੇ। ਅੱਗੇ ਜਿਹੜੀ ਇਹ ਵੱਛੀ ਆ ਬਾਈ, ਇਹਦਾ ਲੈਣ ਦੇਣ ਵਾਲਾ ਰੇਟ 1,15,000 ਫਿਕਸ ਰੇਟ ਆ।
ਠੀਕ।
ਇਹਦੇ 10 ਦਿਨ ਰਹਿ ਗਏ ਬਾਈ, ਦੁੱਧ ਇਹਨੇ 27-28 ਕਿਲੋ ਦਿੱਤਾ ਹੋਇਆ।
ਠੀਕ ਹੈ।
ਅੱਗੇ ਦੂਜਾ ਸੂਆ ਵੱਛੀ ਆ ਬਾਈ, 15 ਦਿਨਾਂ ਦੀ ਕੱਚੀ ਆ, ਪਹਿਲਣ ਵੱਛੀ ਨੇ ਦੁੱਧ ਦਿੱਤਾ ਬਾਈ 38 ਕਿਲੋ।
ਠੀਕ ਹੈ।
ਬਰੀਡ ਇਧਰੋਂ ਆਲੇ ਦੁਆਲੇ ਦੇਖ ਲਓ, ਨਸਲ ਬਰੀਡ ਇੰਨੀ ਕਿ ਜ਼ਿਆਦਾ ਲੱਗੀ ਆ ਵੀ ਪੂਰੀ ਟੌਪ ਦੀ ਆ। ਇਹ ਵੱਛੀ ਬਾਈ ਦੇ ਦਾਂਗੇ 2,05,000 ਰੁਪਏ।
ਠੀਕ ਹੈ।
ਕਿਉਂਕਿ ਬਾਈ ਐ ਆ ਚੀਜ਼ ਚੀਜ਼ ਦੀ ਮੁੱਲ ਆ, ਜਿੱਦਣ ਜਮਾ ਤਿਆਰੀ ਤੇ ਹੋਈ ਉਦਣ ਵੱਖਰੀ ਚੀਜ਼ ਬਣਨੀ ਆ ਬਾਈ।
ਠੀਕ ਹੈ।
ਅੱਗੇ ਬੈੜਾ ਬਾਈ ਪਿਓਰ 6 ਦੰਦ ਆ। ਇਹ ਬਾਈ ਸੂਣ ਨੂੰ ਚਾਹੇ ਹਫਤੇ ਨੂੰ ਸੂਪੇ, ਪਰ ਦਿਨ ਇਹਦੇ 15 ਰਹਿੰਦੇ ਨੇ ਕੰਪਲੀਟ।
ਠੀਕ ਹੈ।
ਨਸਲ ਬਰੀਡ ਦੇਖ ਲਓ ਇੱਧਰ, ਕਿਉਂਕਿ ਬਾਈ ਕੀਮਤ ਬਰੀਡ ਦੀ ਅੱਜ ਕੱਲ।
ਠੀਕ ਹੈ।
ਬਹੁਤ ਸੋਹਣੀ ਵਹਿੜ ਇਹ ਬਾਈ। ਵਹਿੜਾਂ ਆਪਾਂ ਲਈਆਂ ਨੇ ਇਕੱਠੀਆਂ ਵੀ ਚਲੋ ਕਈ ਵਾਰ ਕੋਈ ਅਲੱਗ-ਅਲੱਗ ਉਦਾਂ ਵਾਲਾ ਭਰਾ ਆ ਗਿਆ। ਇਹ 2.15 ਦੀ ਵਹਿੜ ਬਾਈ ਆਪਾਂ ਦੇ ਦਾਂਗੇ।
ਠੀਕ ਹੈ।
ਬਹੁਤ ਟੌਪ ਦੇ ਢਾਂਚੇ ਦੀ ਵਹਿੜ ਆ ਬਾਈ ਇਹ। ਜਿਹੜੇ ਲੋਟ ਬਾਈ ਨੇ ਦੱਸਿਆ ਵੀ ਉਸ ਲੋਟ ਤਾਂ ਬਾਈ ਇਹਦੇ ਦਿਨ ਹਲੇ ਵੱਧ ਪਏ ਨੇ।
ਠੀਕ ਹੈ।
ਅੱਗੇ ਦੂਜਾ ਸੂਆ ਵਹਿੜ ਆ ਗਈ ਬਾਈ। ਮੌਕੇ ਤੇ ਹੁਣ ਇਸ ਟਾਈਮ ਇਹਦੇ ਥੱਲੇ ਬਾਈ ਜਿਹੜਾ ਮਰਜ਼ੀ ਭਰਾ ਆ ਕੇ ਚੋ ਕੇ ਲੈ ਜੇ। ਹੁਣ 27 ਕਿਲੋ ਦੁੱਧ ਬਾਈ ਕੰਡੇ ਵਾਲਾ ਤਿਆਰ।
ਠੀਕ ਹੈ।
ਵੀ ਕਿਤੇ ਇਹ ਹੁੰਦਾਗਾ ਵੀ ਝੱਗ ਝੁੱਗ ਵਾਲਾ ਜਾਂ ਲੀਟਰਾਂ ਵਾਲਾ। ਢਾਂਚਾ ਬਾਈ ਦੇਖ ਲਓ ਇੱਥੋਂ, ਫੁੱਲ ਵੱਡੀਆਂ ਵਹਿੜਾਂ ਨੇ।
ਇਹਦਾ ਰੇਟ ਕੀ ਰਹੂ ਪਤਾ?
ਰੇਟ ਬਾਈ ਪਤਾ ਕੀ, ਐਵੇਂ ਮੰਗਣ ਨੂੰ ਐਵੇਂ ਲੋਕਾਂ ਵਾਂਗੂ ਚਾਹੇ ਆਪਾਂ ਕਹਦੇ ਵੀ 3 ਲੱਖ ਆ, ਇਹ ਬਾਈ 1,90,000 ਰੁਪਏ ਦੀ ਵਹਿੜ ਇਹ ਦੇ ਦਾਂਗੇ, 1.90 ਦੀ ਇਹ ਦੇ ਦਾਂਗੇ। ਪਹਿਲਣ ਚਾਰ ਦੰਦ ਆ, ਇੱਕੇ ਫਾਰਮ ਦੀਆਂ ਵਹਿੜਾਂ ਨੇ ਇਹ। ਹਾਈਟ ਦੇਖ ਲਓ, ਪਹਿਲਣ ਚਾਰ ਦੰਦ ਦੀ ਮੇਰੇ ਸਿਰ ਨਾਲੋਂ ਵੀ ਉੱਚੀ ਆ। ਬਰੀਡ ਦੇ ਮਾਮਲੇ 'ਚ ਬਾਈ ਜਿਵੇਂ ਮੰਨ ਲਓ ਹੁਣ ਨਵੇਂ ਫਾਰਮ ਬਣ ਰਹੇ ਨੇ, ਭਰਾ ਲੱਭਦੇ ਫਿਰਦੇ ਨੇ, ਆਹ ਦੇਖ ਲਓ ਕੁਆਲਿਟੀ ਦੇਖ ਲਓ।
ਸਹੀ ਹੈ।
ਉਹ ਵਹਿੜ ਆ ਗਈ ਦੂਜੀ, ਦੋਨੇ ਮਾਰ ਕੇ ਨੇ ਬਾਈ। ਇਹ ਪਹਿਲਣ ਵੱਛੀ ਦੀ ਐਡੀ ਹਾਈਟ ਬਹੁਤ ਮੁਸ਼ਕਲ ਨਾਲ ਮਿਲਦੀ ਆ। ਇਹ 2.35 40 ਦੀ ਵੀ ਵਿਕ ਸਕਦੀ ਆ ਬਾਈ, ਕਿਉਂਕਿ ਇਹਦੇ ਕਿਹੜਾ ਕੋਈ ਸਟੈਂਪ ਲੱਗੀ ਹੁੰਦੀ ਆ। ਹੁਣ ਹਾਈਟ ਦੇਖ ਲਓ ਵੀ ਪਹਿਲਣ ਵੱਛੀ ਦੀ ਕਿੱਡੀ ਆ।
ਸਹੀ।
ਇਹਦੇ ਥੱਲੇ ਬਾਈ ਇਹਨੇ ਪਹਿਲਣ ਵੱਛੀ ਨੇ 38 ਕਿਲੋ ਦੁੱਧ ਦਿੱਤਾ ਹੋਇਆਗਾ। ਨਹੀਂ ਆਪਾਂ ਤੋਰ ਕੇ ਦਿਖਾਉਂਦੇ ਵਹਿੜਾਂ ਨੂੰ।
ਇੱਧਰ ਜਿਹੜੀ ਲਾਸਟ ਤੇ
ਜਿਹੜੀ ਇਹ ਵਹਿੜ ਆ ਬਾਈ, ਇਹਨੇ ਦੁੱਧ 40 ਕਿਲੋ ਦਿੱਤਾ ਹੋਇਆ ਵੱਛੀ ਨੇ ਬਾਈ। ਕਹਿਣ ਦੀ ਗੱਲ ਨਹੀਂ ਬਾਈ, ਜਦੋਂ ਇਹ ਦਰਸ਼ਨੀ ਚੀਜ਼ਾਂ ਨੇ ਵੀ ਰੂਹ ਖੁਸ਼ ਕਰਦੀਆਂ ਜਦੋਂ ਖੜੀਆਂ ਹੁੰਦੀਆਂ ਨੇ। ਹੁਣ ਇਹ ਵਹਿੜ ਆ ਜਿਹੜੀ, ਇਹ ਵੀ ਰਿਕਾਰਡ ਫੁੱਲ ਆ, ਟਰੰਪ ਦੇ ਸੀਮਨ ਤੋਂ ਗੱਭਣ ਆ ਬਾਈ।
ਠੀਕ ਹੈ।
ਫੁੱਲ ਸਾਈਜ਼ ਦੇਖ ਲਓ,
ਫੁੱਲ ਵੱਡੀ ਹੈ। ਇਹਦਾ ਰੇਟ ਕੀ ਰਹੂ ਪ੍ਰਦੀਪ?
ਇਹ ਬਾਈ ਵੱਛੀ ਦੇਵਾਂਗੇ ਆਪਾਂ 2.5 ਲੱਖ ਰੁਪਏ ਦੀ।
ਸੋ ਇਹ ਦੱਸੋ,
ਕਿਉਂਕਿ ਬਾਈ ਜਾਨਵਰ ਜਾਨਵਰ ਦੀ ਕੀਮਤ ਆ, ਹਰ ਤਰ੍ਹਾਂ ਦੀ ਗਾਂ, ਹਰ ਤਰ੍ਹਾਂ ਦੇ ਜਾਨਵਰ ਨੇ।
ਸਹੀ ਹੈ।
ਜਿਹੋ ਜਿਹਾ ਭਰਾ ਖਰੀਦਣ ਵਾਲਾ, ਹੁਣ ਇਹਦੇ ਨਿਗਾਹ ਮਾਰ ਲਓ ਵੀ ਇਹਨਾਂ ਦੇ ਵਿਚਾਲੇ ਦੀਂਹਦਾ ਨਹੀਂ ਬੰਦਾ, ਉਹ ਤੱਕ ਟੌਪ ਦੀਆਂ ਚੀਜ਼ਾਂ ਨੇ।
ਬਾਕੀ ਜਿਹਨੇ ਖਰੀਦਣਾ ਕੋਈ ਵੀ ਪਸ਼ੂ ਕੋਲ ਆ ਕੇ,
ਮੈਂ ਕਹਿੰਦਾ ਬਾਈ ਕੋਲ ਆ ਕੇ ਤਸੱਲੀ ਕਰਕੇ ਖਰੀਦੋ, ਕਿਉਂ ਸਾਹ ਵਾਲੀ ਚੀਜ਼ ਆ ਬਾਈ। ਆਪਾਂ ਵੀ ਬਾਹਰੋਂ ਸਾਰੇ ਭੈਣ ਭਾਈਆਂ ਕੋਲੋਂ ਹੀ ਲੈਂਦੇ ਆ।
ਸਹੀ ਹੈ।
ਪਰ ਜਾਨਵਰ ਬਾਈ ਇੱਕ ਤੋਂ ਇੱਕ ਖੜਾਗਾ, ਹਰ ਤਰ੍ਹਾਂ ਦਾ ਰੇਟ ਖੜਾ ਬਾਈ। ਵੀ ਇਹ ਨਹੀਂ ਹੁੰਦਾ ਵੀ ਚਲੋ ਜਾਨਵਰ ਦੀ ਕੀਮਤ ਆ, ਪਰ ਆਪਣੇ ਵੱਲੋਂ ਇਹ ਹੁੰਦਾ ਵੀ ਇੱਕ ਤੋਂ ਇੱਕ ਜਾਨਵਰ ਲਿਆਂਦਾ ਜਾਵੇ।
ਸਹੀ ਹੈ। ਸੋ ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ।